Punjab ਵਿੱਚ ਰਾਜਸਥਾਨ ਵਾਂਗ ਪੋਸਤ ਦੇ ਠੇਕੇ ਖੋਲ੍ਹੇ ਜਾਣ, ਹਰ ਜ਼ਿਮੀਂਦਾਰ ਨੂੰ ਪੰਜ ਕਿਲੋ ਗੁੜ ਦੀ ਸ਼ਰਾਬ ਕੱਢਣ ਦੀ ਇਜਾਜ਼ਤ ਮਿਲੇ। ਇਹ ਮੰਗ ਕਿਸੇ ਨਸ਼ੇੜੀ ਜਾਂ ਸ਼ਰਾਬੀ ਨੇ ਨਹੀਂ ਕੀਤੀ ਹੈ, ਸਗੋਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਨੇ ਤਰਨਤਾਰਨ 'ਚ ਰੈਲੀ ਦੌਰਾਨ ਕੈਪਟਨ ਅਮਰਿੰਦਰ ਸਿੰਘ ਤੋਂ ਕੀਤੀ ਹੈ। ਅਕਾਲੀਆਂ ਖਿਲਾਫ ਨਸ਼ੇ ਦੇ ਮੁੱਦੇ ਨੂੰ ਲੈ ਕੇ ਸੜਕਾਂ ਤੇ ਉਤਰੀ ਕਾਂਗਰਸ ਦੇ ਵਰਕਰਾਂ ਨੂੰ ਪੰਜਾਬੀਆਂ ਦੇ ਮੁੱਦਿਆਂ 'ਚੋਂ ਸਭ ਤੋਂ ਅਹਿਮ ਮੁੱਦਾ ਨਸ਼ਾ ਪੂਰਤੀ ਦਾ ਲੱਗਦਾ ਹੈ। ਇਸ ਲਈ ਤਰਨਤਾਰਨ ਦੇ ਜ਼ਿਲ੍ਹਾ ਪ੍ਰਧਾਨ ਸੁਖਪਾਲ ਭੁੱਲਰ ਨੇ ਮੰਗ ਕੀਤੀ ਕਿ ਜਦੋਂ ਕੈਪਟਨ ਸੱਤਾ ਵਿੱਚ ਆਉਣ ਤਾਂ ਰਾਜਸਥਾਨ ਦੀ ਤਰਜ਼ ਤੇ ਭੁੱਕੀ ਦੇ ਠੇਕੇ ਖੋਲ੍ਹੇ ਜਾਣ, ਜ਼ਿਮੀਂਦਾਰਾਂ ਨੂੰ ਸ਼ਰਾਬ ਕੱਢਣ ਦੀ ਖੁੱਲ੍ਹ ਦਿੱਤੀ ਜਾਵੇ।
ਜਦੋਂ ਸਰਕਾਰ ਬਣਦੀ, ਅਸੀਂ ਇਹਦੇ ਉੱਤੇ ਵਿਚਾਰ ਕਰਾਂਗੇ ਵੀ ਉਸੇ ਪੈਟਰਨ ਦੇ ਉੱਤੇ ਸਾਡੇ ਜਿਹੜੇ ਪੰਜਾਬ ਦੇ ਵਿੱਚ ਵੀ ਜਿਹੜੇ ਪੋਸਤ ਦੇ ਠੇਕੇ ਜਿਹੜੇ ਆ, ਉਹ ਸਾਨੂੰ ਮਿਲਣੇ ਚਾਹੀਦੇ ਆ। ਜੇ ਮਿਲਣੇ ਚਾਹੀਦੇ ਆ ਤੇ ਹੱਥ ਖੜੇ ਕਰੋ ਵੀ ਇੱਕ ਵਾਰੀ। ਔਰ ਉਹਦੇ ਨਾਲ ਦੀ ਨਾਲ ਅਸੀਂ ਬਾਰਡਰ ਤੇ ਬੈਠੇ ਹਾਂ ਮਹਾਰਾਜ ਸਾਹਿਬ, ਇੱਥੇ ਕੋਈ ਠੇਕਾ ਜਾਂ ਕੋਈ ਬਹੁਤ ਸਰਮਾਇਆਦਾਰ ਲੋਕ ਨਹੀਂ ਹੈਗੇ ਵੀ ਜਿਹੜੇ ਠੇਕਿਆਂ ਤੋਂ ਮੁੱਲ ਲੈ ਕੇ ਦਾਰੂ ਪੀ ਸਕਣ। ਔਰ ਅਸੀਂ ਜਿੱਦਣ ਤੁਸੀਂ ਬਣੇ, ਅਸੀਂ ਐਲਾਨ ਕਰਾਉਣਾ ਵਾ ਵੀ ਹਰ ਜ਼ਿਮੀਂਦਾਰ ਆਪ ਦੇ ਘਰ ਆਪ ਦੇ ਪੀਣ ਵਾਸਤੇ ਪੰਜ ਕਿਲੋ ਗੁੜ ਜਿਹੜਾ ਜਦੋਂ ਮਰਜ਼ੀ ਕੱਢੇ, ਉਹਦੇ ਘਰ ਪੁਲਿਸ ਨਹੀਂ ਵੜੂਗੀ।